Bambiha Bole channel ਦੇਖ ਰਹੇ ਸਮੂਹ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆ ਤੁਸੀਂ ਢਲਦੀ ਸ਼ਾਮ ਵਿੱਚ ਟੱਕ ਦੇਖ ਰਹੇ ਹੋ ਤੇ ਬਹੁਤ ਹੀ ਵਧੀਆ ਸ਼ਾਨਦਾਰ ਟੱਕ ਹੈ। ਆਹ ਦੇਖੋ ਤੁਸੀਂ, ਝੋਨਾ ਲੱਗਿਆ ਹੋਇਆ। ਇਹ ਸੜਕ ਦੇ ਉੱਤੇ ਲਗਭਗ ਸਵਾ ਕਿੱਲਾ ਤੋਂ ਉੱਪਰ ਫਰੰਟ ਹੈ। ਆ ਇੱਥੋਂ ਜਿਹੜੀ ਇਹ ਸ਼ੁਰੂ ਹੁੰਦੀ ਹੈ ਜ਼ਮੀਨ ਤੇ ਆਹ ਨਾਲ ਨਾਲ ਸੜਕ ਦੇ ਜਾਈ ਜਾਂਦੀ ਹੈ ਤੇ ਉਹ ਦੂਰ ਤਾਈਂ ਜਿੱਥੇ ਤੁਹਾਨੂੰ ਦਰਖਤ ਦਿਖਦਾ, ਉੱਥੋਂ ਤੱਕ ਇਹ ਇਸ ਲੋਟ 2, 1.25 ਕਿੱਲੇ ਇਸ ਲੋਟ ਹੈ ਲੰਬਾਈ। ਤੇ ਆਹ ਸੜਕ ਦੇ ਨਾਲ ਆਹ ਤੁਸੀਂ ਦੇਖ ਰਹੇ ਹੋ ਸੜਕ ਹੈ। ਇਹ ਜਿਹੜੀ ਆਮ ਸੜਕ ਨਹੀਂ, ਇਹ ਜਿਹੜੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਆਪਾਂ ਕਹਿ ਦਿੰਦੇ ਹਾਂ, 18 ਫੁੱਟ ਸੜਕ ਆ। ਦੇਖੋ ਵਿਚਾਲੇ ਪੱਟੀ ਸੜਕ ਹੈ, ਇਹਦੇ ਉੱਤੇ ਇਹ ਟੱਕ ਲੱਗਦਾ, ਤਕਸੀਮ ਟੱਕ ਹੈ। ਲਗਭਗ 3 ਕਿੱਲੇ ਤੋਂ ਉੱਪਰ ਹੈ, ਚਾਰਾਂ ਦੇ ਨੇੜੇ ਟੱਕ ਹੈ ਇਹ। ਤੇ ਜਿੱਥੇ ਇਹ ਸੜਕ ਦੇ ਉੱਪਰ ਲੱਗਦਾ, ਸਵਾ ਕਿੱਲਾ ਦੇ ਕਰੀਬ ਜਿਹੜਾ ਸੜਕ ਦੇ ਉੱਪਰ ਫਰੰਟ ਲੱਗਦਾ ਤੇ ਪਿੱਛੇ ਨੂੰ 2.25 ਏਕੜ ਪਿੱਛੇ ਨੂੰ ਲੰਬਾਈ ਹੈ ਇਹਦੀ। ਤੇ ਆਹ ਦੇਖੋ, ਸੜਕ ਦੇ ਨਾਲ ਨਾਲ ਇਹ ਟੱਕ ਜਾ ਰਿਹਾ। ਬਹੁਤ ਸ਼ਾਨਦਾਰ ਤੇ ਇਕੱਲੇ ਦੀ ਮੋਟਰ ਹੈ, ਤਕਸੀਮ ਟੱਕ ਹੈ, ਇੱਕ ਪੇਜ ਹੀ ਹੈ ਇਹਦਾ ਜਿਹੜਾ ਜਮਾਬੰਦੀ ਦਾ। ਤਕਸੀਮ ਟੱਕ ਤੇ 4 ਏਕੜ ਦੇ ਕਰੀਬ ਹੈ, 3 ਤੋਂ ਉੱਪਰ ਹੈ। ਇਹ ਤੁਸੀਂ ਦੇਖ ਰਹੇ ਹੋ ਝੋਨਾ ਲੱਗਿਆ ਹੋਇਆ ਇੱਥੇ। ਆਹ ਦੇਖੋ, ਇੱਥੋਂ ਲੈ ਕੇ ਉਹ ਤਾਈਂ ਦੇਖ ਸਕਦੇ ਹੋ ਜਾਂਦਾ। ਇਸ ਏਰੀਏ ਦੇ ਵਿੱਚ ਕੋਈ ਵੀ ਮੈਰਿਜ ਪੈਲਸ ਨਹੀਂ, ਕੋਈ ਵੀ ਸ਼ੈਲਰ ਨਹੀਂ, ਕੋਈ ਕੋਲਡ ਸਟੋਰ ਨਹੀਂ। ਇੱਥੇ ਤੁਸੀਂ ਆਹ ਸੜਕ ਦੇ ਨਾਲ ਨਾਲ ਸਵਾ ਕਿੱਲੇ ਵਾਂਗੂ ਫਰੰਟ ਹੈ। ਇੱਥੇ ਤੁਸੀਂ ਇਹ ਕਮਰਸ਼ੀਅਲ ਤੌਰ ਦੇ ਉੱਤੇ ਇਹ ਜ਼ਮੀਨ ਵਰਤੀ ਜਾ ਸਕਦੀ ਹੈ। ਬਹੁਤ ਹੀ ਸ਼ਾਨਦਾਰ ਟੱਕ ਹੈ, ਵਾਹੀ ਵਾਸਤੇ ਵਧੀਆ ਹੈਗਾ ਹੀ ਹੈਗਾ, ਨਾਲ ਨਾਲ ਜਿਹੜਾ ਕੋਈ ਨਾ ਕੋਈ ਬਿਜ਼ਨਸ ਕਰਨ ਵਾਸਤੇ ਵੀ ਬਹੁਤ ਵਧੀਆ ਇਹ ਟੱਕ ਹੈ। ਇਸ ਏਰੀਏ 'ਚ ਕੋਈ ਵੀ ਕੋਲਡ ਸਟੋਰ, ਸ਼ੈਲਰ ਜਾਂ ਮੈਰਿਜ ਪੈਲਸ ਨਹੀਂ ਹੈ। ਆਹ ਦੇਖੋ, ਇੱਥੋਂ ਤੱਕ ਹੈਗਾ ਸੜਕ ਦੇ ਉੱਤੇ। ਆਹ ਦੇਖੋ, ਸੜਕ ਨਾਲ ਨਾਲ ਟੱਕ ਆ ਤੁਹਾਨੂੰ ਦਿਖਾ ਰਿਹਾ, ਨਾਲ ਨਾਲ ਆਹ ਸੜਕ ਨਾਲ ਨਾਲ ਇਹ ਜਾਂਦਾ। ਢਲੀ ਹੋਈ ਸ਼ਾਮ ਹੈ, ਹਨੇਰਾ ਹੋਇਆ ਥੋੜ੍ਹਾ ਜਿਹਾ, ਤੁਸੀਂ ਸ਼ਾਇਦ ਤੁਹਾਨੂੰ ਵੇਖਣ 'ਚ ਪ੍ਰੋਬਲਮ ਆਵੇ। ਬਿਲਕੁਲ ਸੜਕ ਦੇ ਉੱਪਰ ਉਹ ਦੂਰ ਤੇ ਉਹ ਦੇਖਦੇ ਹੋ ਤੁਸੀਂ, ਉਹ ਦੂਰ ਦਰਖਤ ਦਿਖਦਾ, ਉੱਥੋਂ ਤੱਕ ਜਿਹੜਾ ਇਹਦਾ ਹੈਗਾ ਪਿੱਛੇ ਨੂੰ ਲੰਬਾਈ ਹੈ। ਤੇ ਆਹ ਸੜਕ ਦੇ ਨਾਲ ਨਾਲ ਹਰਾ ਹਰਾ ਝੋਨਾ ਖੜ੍ਹਾ। ਬਹੁਤ ਵਧੀਆ ਇਹ ਜ਼ਮੀਨ ਹੈ, ਬਿਜ਼ਨਸ ਕਰਨ ਵਾਸਤੇ ਬਹੁਤ ਵਧੀਆ ਕਮਰਸ਼ੀਅਲ ਜ਼ਮੀਨ ਹੈ। ਤੇ ਇੱਥੇ ਜਿਹੜਾ ਠੇਕਾ ਹੈ ਇਸ ਖੇਤਰ ਦੇ ਵਿੱਚ, ਉਹ ਠੇਕਾ ਵੀ ਲਗਭਗ 75 ਤੋਂ ਉੱਪਰ, 80 ਦੇ ਕਰੀਬ ਠੇਕਾ ਇੱਥੇ ਜ਼ਮੀਨ ਠੇਕੇ 'ਤੇ ਚੜ੍ਹਦੀ ਕਿੱਲੇ ਦੇ ਪ੍ਰਤੀ ਏਕੜ।
ਨਾਲ ਨਾਲ ਖੇਤੀ ਵਾਸਤੇ ਤੇ ਨਾਲ ਨਾਲ ਇਹ ਬਿਜ਼ਨਸ ਵਾਸਤੇ, ਕੋਈ ਨਾ ਕੋਈ ਕਾਰੋਬਾਰ ਕਰਨ ਵਾਸਤੇ ਬਹੁਤ ਵਧੀਆ ਜ਼ਮੀਨ ਹੈ। ਜਿਨ੍ਹਾਂ ਸੱਜਣਾ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਆ। ਤੇ ਇਹ ਜ਼ਮੀਨ ਬਹੁਤ ਸ਼ਾਨਦਾਰ ਜ਼ਮੀਨ ਹੈ। ਇਹ ਬਾਘਾ ਪੁਰਾਣਾ ਬਲਾਕ 'ਚ ਪੈਂਦੀ ਹੈ ਤੇ ਕਿਸੇ ਨੇ ਜੇ ਗੱਲਬਾਤ ਕਰਨੀ ਹੋਵੇ, ਉਹ ਗੱਲਬਾਤ ਕਰ ਸਕਦਾ ਹੈ। ਜਿਹਨੇ ਆਪਣੀ ਜ਼ਮੀਨ ਵੇਚਣੀ ਹੁੰਦੀ ਹੈ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੈ। ਸਾਡਾ ਮਤਲਬ ਇਹੀ ਹੈ, ਮਕਸਦ, ਤਾਂ ਕਿ ਲੋਕਾਂ ਨੂੰ ਵਾਜਬ ਮੁੱਲ ਸਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।